ਸਾਰੇ ਪੰਜਾਬੀਆਂ ਦੀ ਡਿਊਟੀ ਬੰਦੀ ਹੈ ਕਿਉਂਕਿ ਆਪਣੇ ਪੰਜਾਬੀਆਂ ਨੂੰ ਕਿਸ ਨੇ ਬਾਹਰ ਤੋਂ ਕਿਸ ਨੇ ਮਦਦ ਕੀਤੀ ਨਹੀਂ ਆਪਣੇ ਲੋਕ ਹੈ ਜਿਨ੍ਹਾਂ ਨੇ ਤਬਾਈ ਮੱਚ ਗਈ ਆ ਹੜਾਂ ਕਰਕੇ ਸੋ ਮੈਂ ਤਾਂ ਸਾਰੀਆਂ ਪੋਲੀਟিক্যাল ਪਾਰਟੀਆਂ ਨੂੰ ਮੈਂ ਸਾਰੀ ਸੰਸਥਾ ਨੂੰ ਜਿੰਨੀ ਇੰਡਸਟਰੀ ਐਸੋਸੀਏਸ਼ਨਾਂ ਨੂੰ ਸਾਰਿਆਂ ਨੂੰ ਬੇਨਤੀ ਕਰਨਾ ਕੋਈ ਨਾ ਕੋਈ ਆਪਣਾ ਯੋਗਦਾਨ ਜ਼ਰੂਰ ਪਵਾਓ ਕਿ ਬਹੁਤ ਵੱਡਾ ਨੁਕਸਾਨ ਆਪਣੇ ਪੰਜਾਬ ਦਾ ਹੋ ਗਿਆ ਆਪਾਂ ਆਪਸੀ ਮਦਦ ਕਰਕੇ ਹੀ ਆਪਾਂ ਆਪ ਨੂੰ ਖੜਨਾ ਚਾਹੀਦਾ ਕਿਉਂਕਿ ਬਾਹਰ ਲੈਣ ਨੇ ਤਾਂ ਆਪਾਂ ਭੁੱਲ ਗਏ ਸਾਰੇ ਤੁਸੀਂ ਬਾਹਰਲਾ ਦਾ ਜ਼ਿਕਰ ਕੀਤਾ ਕੇਂਦਰ ਤੋਂ ਲਗਾਤਾਰ ਅਪੀਲ ਕੀਤੀ ਮੈਂ ਕੱਲਾ ਸਾਥ ਨਹੀਂ ਦਿੱਤਾ ਨਾ ਕੇਂਦਰ ਨੇ ਸਾਥ ਦਿੱਤਾ ਹੈ ਨਾ ਕਿਸੇ ਹੋਰ ਸੂਬੇ ਦੇ ਸਰਕਾਰ ਨੇ ਦਿੱਤਾ ਹੈ ਨਾ ਕੋਈ ਦੇਸ਼ ਦੀ ਕੋਈ ਸੰਸਥਾ ਨੇ ਦਿੱਤਾ ਹੈ ਆਪਣੇ ਪੰਜਾਬੀ ਜਦੋਂ ਗੁਜਰਾਤ ਵਿੱਚ ਭੁਗਮ ਆਇਆ ਸੀ ਸਭ ਤੋਂ ਵੱਧ ਸੇਵਾ ਆਪਣੇ ਇੱਥੋਂ ਗਈ ਸੀ ਤਾਮਿਲਨਾਡੂ ਸੁਨਾਮੀ ਆਈ ਸੀ ਤੇ ਹੋਰ ਜਿੱਥੇ ਵੀ ਕੋਈ ਨੁਕਸਾਨ ਹੋਇਆ ਸਭ ਤੋਂ ਵੱਧ ਆਪਾਂ ਜਾਣਦੇ ਹਾਂ ਅੱਜ ਆਪਣੇ ਉੱਤੇ ਪਿਪਤਾ ਪਈ ਹੈ ਪਰ ਦੁੱਖ ਕਹਿਣਾ ਕਹਿਣਾ ਪੈਂਦਾ ਕੋਈ ਨਹੀਂ ਖੜਾ ਮੂਹ ਵਿੱਚ ਮੱਛਰ ਮਾਰਨ ਵਾਲੀ ਉਹ ਸਾਰੀ ਸਪਰੇ ਪੂਰੇ ਪਿੰਡ 'ਚ ਲਗਾਤਾ ਨੇ 1 ਮਹੀਨੇ ਦੀ ਸੇਵਾ ਸਾਰੇ ਉਹ ਪਿੰਡਾਂ ਵਿੱਚ ਅਸ ਕੀ ਕੀਤੀ ਜਾਊਗੀ ਫਿਰ ਦੋ ਤਿੰਨ ਦਿਨਾਂ ਤੋਂ ਸ਼ੁਰੂ ਹੋ ਜੂਗੀ ਜਿਹੜੀ ਕਵਿੰਗ ਦੀ ਤੇ ਬਾਕੀ ਅਸੀਂ ਡਾਕਟਰਾਂ ਦੀ ਇੱਕ ਸਵਾ 100 ਟੀਮ ਤਿਆਰ ਕਰ ਲਈ ਹੈ ਤੇ ਉਹ ਡਾਕਟਰਾਂ ਦੀ ਉਹਨਾਂ ਪਿੰਡਾਂ 'ਚ ਕੈਂਪ ਲਾਉਂਗੇ 1 ਮਹੀਨਾ ਪੂਰਾ ਕਿਉਂਕਿ ਹੁਣ ਪਾਣੀ ਜੋ ਥੱਲੇ ਚਲਾ ਗਿਆ ਅਸਲੀ ਸੇਵਾ ਹੁਣ ਹੁਣ ਸ਼ੁਰੂ ਹੋ ਰਹੀ ਹੈ ਕਿਉਂਕਿ ਉਦੋਂ ਤੱਕ ਨੁਕਸਾਨ ਹੋ ਗਿਆ ਪਰ ਹੁਣ ਆਪਾਂ ਸਾਰਿਆਂ ਨੇ ਮਦਦ ਕਰਨੀ ਹੈ ਪਰ ਮੈਨੂੰ ਦੋ ਕੇਸ ਗੱਲ ਦਾ ਆ ਦੇਖੋ ਪੰਜਾਬੀ ਸਾਜ ਜੀ ਤੁਸੀਂ ਹਿੰਦੁਸਤਾਨ ਚ ਜਿੱਥੇ ਕਿਸੇ ਮੁਸ਼ਕਲ ਹੁੰਦੀ ਨਾ ਸਭ ਤੋਂ ਪਹਿਲੇ ਆਪਾਂ ਚਲੇ ਜਾਂਦੇ ਹਾਂ ਹੁਣ ਰਾਜਪੁਰ ਗੁਜਰਾਤ ਵਿੱਚ ਪਹੁੰਚਾ ਆਏ ਸੀ ਆਪਣੇ ਲੋਕ ਇੱਥੋਂ ਉੱਥੇ ਲੰਗਰ ਲੈ ਕੇ ਗਏ ਘਰ ਬਣਾਉਣ ਵਾਸਤੇ ਸੇਵਾ ਲਈ ਸਾਰੇ ਕਿਤੇ ਗਏ ਤਾਮਿਲਨਾਡੂ ਸੁਨਾਮੀ ਆਈ ਆਪਣੇ ਇੱਥੋਂ ਗਏ ਲੋਕ

ਕੋਈ ਗੱਡ ਲੈ ਕੇ ਜਾ ਰਿਹਾ ਸੀ ਕੋਈ ਰਾਸ਼ਨ ਲੈ ਕੇ ਜਾ ਰਿਹਾ ਸੀ ਆਪਕਾ ਆਪ ਮਹਾਰਾਜ ਟਰਾਲੀਆਂ ਤੇ ਉੱਥੇ ਗਏ ਆ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ ਸਪਿਰਿਟ ਆ ਆਪਾਂ ਆਪਣੇ ਪੈਰਾਂ ਦੇ ਹਨ ਲੋਡ ਵੀ ਨਹੀਂ ਆਪਣੇ ਆਪਾਂ ਇੰਨੇ ਤਗੜੇ ਆ ਆਪ ਆਪਣੇ ਪੈਰਾਂ ਤੇ ਖੜੇ ਆਪ ਹੀ ਹੋਣਾ ਤੇ ਭਾਵੇਂ ਜੋ ਪਰਚੀ ਹੋ ਜੇ ਤੁਸੀਂ ਦੇਖ ਲਓ ਮੈਂ ਇੱਕ ਗੱਲ ਕਰ ਰਿਹਾ ਸੀ ਹਰਿਆਣਿਆਂ ਵਾਲੇ ਰੋਜ਼ ਰੋੜਾ ਪਾਉਂਦੇ ਪਾਣੀ ਸਾਨੂੰ ਦਿਓ ਪਾਣੀ ਸਾਡਾ ਲੈ ਗੇ ਰਸਤਾ ਨਾਲੇ ਅੱਧਾ ਪਾਣੀ ਲੈ ਗੇ ਜੇ ਪਾਣੀ ਦਾ ਤਬਾਈ ਹੋਈ ਇੱਕ ਰੁਪਈਏ ਦੀ ਮਦਦ ਮੈਂ ਕੀਤੀ ਲੈਣ ਵਾਸਤੇ ਸੱਤ ਖੋਣ ਵਾਸਤੇ ਆਪਣਾ ਧਿਆਨ ਦੇ ਤਿਆਰ ਹੈ ਪਰ ਜਦੋਂ ਜ਼ਰੂਰਤ ਹੈ ਉਦੋਂ ਤੁਹਾਡਾ ਸਾਥ ਮੈਂ ਦਿੱਤਾ ਇਸ ਕਰਕੇ ਜੇ ਪੰਜਾਬ ਨੂੰ ਬਚਾਉਣਾ ਆਪਣੇ ਆਪ ਹੀ ਪੜਾਉਣਾ ਪੈਣਾ ਹੈ ਆਪਣੇ ਆਪ ਹੀ ਪੜਾਉਣਾ ਪੈਣਾ ਹੈ ਆ ਦਿੱਲੀ ਆਈਆਂ ਪਾਰਟੀਆਂ ਸਾਰੀਆਂ ਇੱਥੇ ਲੁੱਟਣ ਵਾਸਤੇ ਆਉਂਦੀਆਂ ਨੇ ਸੇਵਾ ਕਰਨ ਵਾਸਤੇ ਨਹੀਂ ਤੋ ਐਸ ਕਰਕੇ ਮੈਂ ਧੰਨਵਾਦ ਕਰਦਾ ਸਾਰੀ ਲੀਡਰਸ਼ਿਪ ਦਾ ਤੁਸੀਂ ਅੱਜ ਮੁਕਸਰ ਜ਼ਿਲ੍ਹੇ ਦੇ ਤਰਫੋਂ ਪਾਸ ਇੱਥੋਂ ਆਪਾਂ 100 ਟਰੱਕ ਦੇਖੋ ਭਰਿਆ ਪੈ ਡੱਟੇ ਟਰੱਕ ਹੈ ਆਪਾਂ ਹੁਣ ਜਿਹੜੇ ਯੂਥ ਮੁੰਡੇ ਨੇ ਡਿਊਟੀ ਲਈ ਆ ਸਾਰੇ ਕਿ ਹੁਣ ਉਹਨਾਂ ਪਿੰਡਾਂ ਜਾ ਕੇ ਪਿੰਡ-ਪਿੰਡ ਵਿੱਚ ਅਸੀਂ ਡਿਸਟ੍ਰਿਬਿਊਸ਼ਨ ਕਰਾਂਗੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ